ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਅਪਾਰ ਕਿਰਪਾ, ਬਖਸ਼ਿਸ਼, ਰਹਿਮਤ ਹੋਈ, ਜੋ ਪਾਵਨ ਸੁਭਾਗ ਸਮਾਂ ਗੁਰੂ ਕੀ ਸੰਗਤ ਕਰਨ ਦਾ ਪ੍ਰਾਪਤ ਹੋਇਆ। ਚੱਲ ਰਹੀ ਗੁਰਬਾਣੀ ਦੀ ਲੜੀਵਾਰ ਕਥਾ ਵਿਚਾਰ ਦਾ ਸੁਭਾਗ ਪ੍ਰਾਪਤ ਹੋਇਆ। ਗੁਰਮੁਖੋ, ਮਨ ਚਿੱਤ ਬਿਰਤੀਆਂ ਦੀ ਇਕਾਗਰਤਾ ਬਣਾਈਏ, ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਧਿਆਨ ਜੋੜੀਏ। ਜਿਸ ਤਰ੍ਹਾਂ ਵੀ ਸਤਿਗੁਰੂ ਜੀ ਕਿਰਪਾ ਕਰਨਗੇ, ਪਾਵਨ ਉਪਦੇਸ਼ ਨਾਲ ਜੁੜਨ ਦਾ ਯਤਨ ਕਰੀਏ ਜੀ। ਮਨ ਚਿੱਤ ਬਿਰਤੀਆਂ ਦੀ ਇਕਾਗਰਤਾ ਬਣਾਉਣ ਵਾਸਤੇ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ੍ਰੀ ਰਾਗ ਮਹੱਲਾ ਪਹਿਲਾ। ਮਨਮੁਖ ਜਾਣੈ ਆਪਣੇ ਧੀਆ ਪੂਤ ਸੰਜੋਗ। ਗੁਰਮੁਖੋ, ਇਹ ਧੰਨ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੇ ਪਵਿੱਤਰ ਬਚਨ ਹਨ। ਔਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਇਹ ਸਾਡੇ ਕਲਯੁਗੀ ਜੀਵਾਂ ਤੇ ਕਿਰਪਾ ਕਰਕੇ ਨਾ ਸਾਨੂੰ ਲੜੀਵਾਰ ਕਥਾ ਵਿਚਾਰ ਵਿੱਚ ਬਖਸ਼ਿਸ਼ ਕੀਤੀ ਹੈ। ਪਾਤਸ਼ਾਹ ਨੇ ਇੱਕ ਮਨਮੁਖ ਬੰਦੇ ਦੀ, ਜਿਹੜਾ ਮਨ ਦੇ ਮਗਰ ਲੱਗ ਕੇ ਤੁਰਨ ਵਾਲਾ ਹੈ ਨਾ, ਉਹਦੀ ਅਵਸਥਾ ਦੱਸੀ ਹੈ ਵੀ ਮਨੁੱਖ ਕਿਸ ਤਰ੍ਹਾਂ ਸੰਸਾਰ ਵਿੱਚ ਆਪਾਂ ਨੂੰ ਵਿਚਰਨ ਲਈ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੀਆਂ ਬਖਸ਼ੀਆਂ ਹੋਈਆਂ ਦਾਤਾਂ ਜਿਹੜੀਆਂ ਮੰਨ ਲੈਣਾ ਕਰੋ। ਜਿੱਦਾਂ ਆਪਾਂ ਪਹਿਨਣ ਲਈ ਸਤਿਗੁਰੂ ਨੇ ਵਸਤਰ ਬਖਸ਼ੇ ਆ, ਛਕਣ ਲਈ ਭੋਜਨ ਦਿੱਤਾ ਹੈ, ਰਹਿਣ ਲਈ ਮਕਾਨ ਦਿੱਤੇ ਨੇ, ਔਰ ਧੀਆਂ ਪੁੱਤ, ਘਰ ਵਾਲੀ ਜਾਂ ਘਰ ਵਾਲਾ, ਰਿਸ਼ਤੇਦਾਰ ਆਦਿਕ, ਭੈਣ ਭਰਾ, ਹਜੂਰ ਸੱਚੇ ਪਾਤਸ਼ਾਹ ਨੇ ਬਖਸ਼ਿਸ਼ਾਂ ਕੀਤੀਆਂ ਤੇ ਸਾਨੂੰ ਇਹ ਸੰਜੋਗੀ ਵੀ ਬਖਸ਼ੇ ਤੇ ਨਾਲ ਸਾਡੀ ਨਿਰਵਾਹ ਲਈ ਸਾਨੂੰ ਇਹ ਸੁੱਖ ਸਹੂਲਤਾਂ ਵੀ ਬਖਸ਼ੀਆਂ। ਪਰ ਇੱਥੇ ਹਜੂਰ ਨੇ ਜ਼ਿਕਰ ਕੀਤਾ ਵੀ ਮਨਮੁਖ ਬੰਦੇ ਦੇ ਮਨ ਵਿੱਚ ਪਤਾ ਕੀ ਆਇਆ?
ਇੱਕ ਆਮ ਮਨਮੁਖ ਬੰਦਾ ਜਿਹੜਾ, ਉਹ ਇਹ ਗੱਲ ਸੋਚਦਾ ਵੀ ਇਹ ਤਾਂ ਮੇਰੀ ਆਪਣੀ ਨਿੱਜੀ ਕਮਾਈ ਹੈ, ਮੇਰੀ ਨਿੱਜੀ ਦੌਲਤ ਹੈ ਜਾਂ ਮੇਰਾ ਨਿੱਜੀ ਇਹ ਰਿਸ਼ਤਾ ਹੈ, ਜਾਂ ਮੈਂ ਆਪਣੇ ਦਮ ਤੇ, ਆਪਣੇ ਬਲਬੂਤੇ ਤੇ ਸਭ ਇਹ ਕਾਰਜ ਕਰ ਰਿਹਾ ਵਾਂ ਤੇ ਮੇਰੇ ਕਰਕੇ ਹੀ ਇਹ ਸਭ ਕੁਝ ਹੋ ਰਿਹਾ। ਪਰ ਸਤਿਗੁਰੂ ਅਕਾਲ ਪੁਰਖ ਕਿਰਪਾ ਕਰਦੇ ਆ ਵੀ ਇਹ ਤੇ ਸਤਿਗੁਰੂ ਦੀ ਰਹਿਮਤ ਨਾਲ ਚੱਲਦਾ। ਹਜੂਰ ਸੱਚੇ ਪਾਤਸ਼ਾਹ ਕਿਰਪਾ ਕਰਦੇ ਆ ਤੇ ਫਿਰ ਸਾਰੇ ਕਾਰਜ ਚੱਲਦੇ ਹਨ। ਮੈਂ ਕਈ ਵਾਰ ਜ਼ਿਕਰ ਕੀਤਾ ਹੈ ਵੀ ਸਿੱਧਾਂ ਨੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੂੰ ਸਵਾਲ ਕੀਤਾ ਵੀ ਪਾਤਸ਼ਾਹ ਜੀ, ਆਪ ਕਿਰਪਾ ਕਰਕੇ ਦੱਸੋ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ ਵੀ ਜਿੰਨਾ ਵੀ ਸੰਸਾਰ ਕੁੱਲ ਕਾਇਨਾਤ ਚੱਲ ਰਹੀ ਹੈ ਨਾ, ਇਹ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਨਾਲ ਚੱਲ ਰਹੀ ਹੈ, ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਪਰ ਫਿਰ ਵੀ ਸਤਿਗੁਰੂ ਕਿਰਪਾ ਕਰੋ ਵੀ ਤੁਸੀਂ ਕਿਹਦੀ ਡਿਊਟੀ ਲਾਈ ਹੈ, ਕਿਵੇਂ ਸੰਸਾਰ ਜਿਹੜਾ ਉਹ ਚੱਲ ਰਿਹਾ। ਤੇ ਉੱਥੇ ਸਤਿਗੁਰੂ ਜੀ ਫਿਰ ਕਿਰਪਾ ਕਰਦੇ ਆ। ਪਾਵਨ ਸ਼੍ਰੀ ਜਪਜੀ ਸਾਹਿਬ ਦੀ ਗੁਰਬਾਣੀ ਵਿੱਚ ਆਪਾਂ ਪੜ੍ਹਦੇ ਆ ਵੀ ਸੰਜੋਗ ਵਿਜੋਗ ਦੁਇ ਕਾਰ ਚਲਾਵੈ, ਲੇਖੇ ਆਵਹਿ ਭਾਗ। ਪਾਤਸ਼ਾਹ ਕਿਰਪਾ ਕਰਦੇ ਆ ਨਾ ਵੀ ਸੰਜੋਗ ਵਿਜੋਗ ਦੋਏ ਕਾਰ ਚਲਾਵੈ। ਹਜੂਰ ਕਹਿੰਦੇ ਸੰਜੋਗ ਤੇ ਵਿਜੋਗ ਦੋਵਾਂ ਦੀ ਡਿਊਟੀ ਲੱਗੀ ਹੈ ਤੇ ਦੋਵੇਂ ਸੰਸਾਰ ਦੇ ਕੰਮ ਚਲਾਉਂਦੇ ਆ। ਤੇ ਮਨੁੱਖ ਦੇ ਕੀਤੇ ਹੋਏ ਕਰਮਾਂ ਅਨੁਸਾਰ ਜਿੱਦਾਂ ਦਾ ਆਪਾਂ ਕਰਮ ਕਰਾਂਗੇ, ਜਿੱਦਾਂ ਦਾ ਬੀਜ ਬੋਵਾਂਗੇ, ਉਦਾਂ ਦਾ ਉਹਦਾ ਫਲ ਪ੍ਰਾਪਤ ਹੋ ਜਾਵੇਗਾ। ਹਜੂਰ ਨੇ ਬੇਅੰਤ ਉਦਾਹਰਨਾਂ ਦੇ ਕੇ ਸਮਝਾਇਆ ਕਿ ਜੇਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਕਰਮਾਂ ਰੂਪੀ ਖੇਤ ਹੈ ਮਨੁੱਖ, ਜਿੱਦਾਂ ਦਾ ਬੀਜ ਬੋਵੇਂਗਾ ਉਦਾਂ ਦਾ ਵੱਢ ਲਵੇਂਗਾ। ਇਸੇ ਲਈ ਹਜੂਰ ਨੇ ਫਿਰ ਕਿਰਪਾ ਕੀਤੀ ਕਿ ਮਨੁੱਖ ਸੰਜੋਗ ਤੇ ਵਿਜੋਗ ਕਰਕੇ ਸੰਸਾਰ ਵਿੱਚ ਵਿਚਰ ਰਿਹਾ। ਇੱਕ ਦੂਜੇ ਨੂੰ ਆਪਾਂ ਮਿਲਦੇ ਆਂ, ਤੁਹਾਡਾ ਤੇ ਸਾਡਾ ਇਹ ਮਿਲਾਪ ਹੋਇਆ ਤੇ ਸੰਜੋਗ ਕਰਕੇ ਹੋਇਆ।
ਸੰਜੋਗਾਂ ਨਾਲ ਮਨੁੱਖ ਮਿਲਦਾ ਹੈ, ਵਿਯੋਗ ਕਰਕੇ ਵਿਛੜ ਜਾਂਦਾ ਹੈ। ਵਿਯੋਗ ਜਿਹੜਾ ਨਾ, ਉਹ ਵਿਛਾੜਦਾ ਹੈ, ਭਾਵ ਵਿਛੜਦਾ ਹੈ, ਉਹਦੇ ਕਰਕੇ ਮਨੁੱਖ। ਸੰਜੋਗ ਜਿਹੜਾ ਉਹ ਜੋੜਦਾ ਹੈ, ਸੰਜੋਗ ਕਰਕੇ ਮਨੁੱਖ ਜੁੜਦਾ ਹੈ। ਤੇ ਪਾਵਨ ਗੁਰਬਾਣੀ ਵਿੱਚ ਪੜ੍ਹਦੇ ਆ ਨਾ ਵੀ ਜਿੰਨੇ ਵੀ ਆਪਣੇ ਧੀਆਂ ਪੁੱਤ ਭੈਣ ਭਰਾ ਘਰਵਾਲੀ ਸੁਤ ਬਨਤਾ, ਪੁਰਬ ਜਨਮ ਕੇ ਮਿਲੇ ਸੰਜੋਗੀ, ਅੰਤਹਿ ਕੋ ਨਾ ਸਹਾਈ। ਇਹ ਪਹਿਲਿਆਂ ਜਨਮਾਂ ਦੇ ਸਾਨੂੰ ਸੰਜੋਗੀ ਮਿਲੇ ਹਨ ਤੇ ਅੰਤ ਵੇਲੇ ਕਿਸੇ ਨੇ ਸਹਾਈ ਨਹੀਂ ਹੋਣਾ। ਅੱਜ ਦੀ ਕਥਾ ਵਿੱਚ ਵੀ ਇਹੋ ਹੀ ਸਮਝਾਇਆ ਵੀ ਮਨਮੁਖ ਬੰਦੇ, ਇਸ ਗੱਲ ਨੂੰ ਸਮਝਣਾ ਕਰ, ਜੇ ਤੂੰ ਕਵੇਂ ਮੇਰੇ ਨਿੱਜੀ ਆਪਣੇ ਆ ਤੇ ਬਿਲਕੁਲ ਗਲਤ ਹੈ। ਹਜ਼ੂਰ ਕਹਿੰਦੇ, ਮਨਮੁਖ ਜਾਣੈ ਆਪਣੇ ਧੀਆਂ ਪੂਤ ਸੰਜੋਗ। ਮਨਮੁਖ ਸਮਝਦਾ ਹੈ ਕਿ ਮੇਰੇ ਆਪਣੇ ਹੈ, ਪਰ ਧੀਆਂ ਤੇ ਪੁੱਤ ਜਿਹੜੇ ਸੱਚੇ ਪਾਤਸ਼ਾਹ ਨੇ ਬਖਸ਼ੇ ਆ ਨਾ, ਇਹ ਤਾਂ ਸੰਜੋਗ ਕਰਕੇ ਪ੍ਰਾਪਤ ਹੋਏ ਹਨ। ਇਹ ਤੇ ਤੇਰੇ ਸੰਜੋਗ ਵਿੱਚ ਸਨ ਔਰ ਤੇਰੀ ਪ੍ਰਾਰਬਧ, ਤੇਰੇ ਪਿਛਲੇ ਜਨਮ ਦੇ ਸੰਜੋਗੀ, ਉਹਨਾਂ ਨਾਲ ਤੇਰਾ ਸੰਬੰਧ ਸੀ, ਕਿਸੇ ਕਾਰਨ ਕਰਕੇ ਇਕੱਤਰ ਨਾ ਹੋਇਆ ਹੋਵੇਗਾ ਜਾਂ ਨਾ ਹੋ ਸਕਿਆ ਹੋਵੇਗਾ, ਤੇ ਹਜ਼ੂਰ ਨੇ ਕਿਰਪਾ ਕਰ ਦਿੱਤੀ ਤੇ ਇਸ ਵਾਰ ਇਸ ਜਨਮ ਵਿੱਚ ਤੇਰਾ ਪਰਿਵਾਰ ਬਣ ਗਿਆ, ਨਿੱਜੀ ਪਰਿਵਾਰ ਬਣ ਗਿਆ। ਹੁਣ ਮਨੁੱਖ ਕਹਿੰਦਾ ਵਾ ਵੀ ਜੇਕਰ ਕਿ ਮੇਰੇ ਨਿੱਜੀ ਨਹੀਂ, ਗੁਰਬਾਣੀ ਕਹਿੰਦੀ ਆ, ਤੇ ਫਿਰ ਮੈਂ ਕਿਉਂ ਐਵੇਂ ਇੰਨੀ ਵੱਡੀ ਜ਼ਿੰਮੇਵਾਰੀ ਚੱਕੀ ਫਿਰਦਾ? ਪਰ ਹਜ਼ੂਰ ਨੇ ਨਾ ਇਹ ਨਹੀਂ ਆਖਿਆ ਵੀ ਬਿਲਕੁਲ ਮੁਨਕਰ ਆਪਾਂ ਪਰਿਵਾਰ ਤੋਂ ਹੋ ਸਕਦੇ ਹਾਂ। ਗੁਰਮੁਖੋ, ਮੋੜ ਘੋੜ ਕੇ ਗੱਲ ਫਿਰ ਮੋਹ ਤੇ ਆ ਜਾਣੀ ਹੈ ਵੀ ਇੱਕ ਮੋਹ ਜਿਹੜਾ ਨਾ, ਉਹਦੇ ਤੋਂ ਬਚਣ ਲਈ ਹਜ਼ੂਰ ਨੇ ਜ਼ਿਕਰ ਜ਼ਰੂਰ ਕੀਤਾ। ਮੈਂ ਆਪ ਜੀ ਨੂੰ ਇੱਕ ਉਦਾਹਰਨ ਦੇ ਦਿੰਦਾ ਵੀ ਇੱਕ ਬੈਂਕ ਦੇ ਵਿੱਚ ਸਿਕਿਉਰਿਟੀ ਗਾਰਡ ਖੜਾ ਰਹਿੰਦਾ ਹੈ। ਉਸ ਸਿਕਿਉਰਿਟੀ ਗਾਰਡ ਜਿਹੜੇ ਖੜੇ ਆ, ਉਹਨਾਂ ਨੂੰ ਜਾ ਕਰਕੇ ਕੋਈ ਮਨੁੱਖ ਪੁੱਛੇ ਵੀ ਜਿਹੜੀ ਬੈਂਕ ਦੇ ਵਿੱਚ ਤੂੰ ਇਹ ਗਨ ਲੈ ਕੇ ਖਲੋਤਾ ਹੈ, ਇਹ ਧਨ ਦੌਲਤ ਦੀ ਹਿਫਾਜ਼ਤ ਕਰ ਰਿਹਾ ਹੈ, ਆਪਦੀ ਜਾਨ ਦੀ ਬਾਜ਼ੀ ਲਾਉਣ ਤੱਕ ਤਿਆਰ ਹੈ, ਇਹ ਤੇਰਾ ਨਿੱਜੀ ਧਨ ਹੈ? ਅੱਗੋਂ ਉਹਦਾ ਜਵਾਬ ਆਵੇਗਾ ਵੀ ਨਹੀਂ, ਮੇਰਾ ਨਿੱਜੀ ਨਹੀਂ ਹੈ। ਜੇ ਤੇਰਾ ਨਿੱਜੀ ਨਹੀਂ ਤੇ ਫਿਰ ਮੈਨੂੰ ਲੁੱਟ ਲੈਣ ਦੇ। ਉਹ ਕਹੇਗਾ ਵੀ ਨਹੀਂ, ਮੈਂ ਲੁੱਟਣ ਵੀ ਨਹੀਂ ਦਿੰਦਾ, ਕਿਉਂਕਿ ਮੇਰੀ ਡਿਊਟੀ ਹੈ। ਤੇ ਫਿਰ ਤੇਰਾ ਨਿੱਜੀ ਹੋਵੇਗਾ? ਕਹਿੰਦਾ, ਨਹੀਂ, ਮੇਰਾ ਨਿੱਜੀ ਨਹੀਂ ਹੈ, ਮੇਰੀ ਇੱਕ ਡਿਊਟੀ ਹੈ ਤੇ ਡਿਊਟੀ ਮੈਂ ਬਿਲਕੁਲ ਇਮਾਨਦਾਰੀ ਨਾਲ ਨਿਭਾਵਾਂਗਾ। ਇਸੇ ਤਰ੍ਹਾਂ ਹਜ਼ੂਰ ਨੇ ਫਿਰ ਉਦਾਹਰਨ ਦਿੱਤੀ, ਜਿੱਦਾਂ ਉਹਨੇ ਉਸ ਧਨ ਦੀ ਬਿਲਕੁਲ ਡਿਊਟੀ ਵੀ ਬਾਖੂਬੀ ਨਿਭਾਈ, ਪੂਰੀ ਹਿਫਾਜ਼ਤ ਵੀ ਕੀਤੀ ਜਿੰਨਾ ਸਮਾਂ ਉਹ ਖੜਾ ਰਿਹਾ, ਪਰ ਨਿੱਜੀ ਵੀ ਨਹੀਂ ਸਮਝਿਆ ਵੀ ਇਹ ਮੇਰਾ ਹੀ ਹੈ। ਇਸੇ ਤਰ੍ਹਾਂ ਹੀ ਮਨੁੱਖ ਸੰਸਾਰ ਵਿੱਚ ਰਹਿੰਦਿਆਂ ਹੋਇਆਂ ਜਿਉਂ ਕਮਲ ਰਹੇ ਵਿੱਚ ਪਾਣੀ ਹੈ, ਆਪਣੇ ਪਰਿਵਾਰ ਦੀ, ਟੱਬਰ ਦੀ, ਧੀਆਂ ਪੁੱਤਰਾਂ ਦੀ ਦੇਖ ਭਾਲ ਵੀ ਪੂਰੀ ਕਰਨੀ ਹੈ, ਡਿਊਟੀ ਵੀ ਨਿਭਾਉਣੀ ਹੈ, ਪਰ ਨਿੱਜੀ ਨਹੀਂ ਸਮਝਣਾ, ਉਹਦੇ ਮੋਹ ਵਿੱਚ ਨਹੀਂ ਖੁੱਭਣਾ। ਹਜ਼ੂਰ ਨੇ ਫਿਰ ਅੱਗੇ ਜ਼ਿਕਰ ਕੀਤਾ ਵੀ ਨਾਰੀ ਦੇਖ ਵਿਗਾਸੀਐ, ਨਾਲੇ ਹਰਖ ਸੋ ਸੋਗ। ਨਾਰੀ ਮਾਅਨੇ ਇਸਤਰੀ ਹੁੰਦੀ ਹੈ। ਕਹਿੰਦੇ ਮਨਮੁਖ ਬੰਦਾ ਆਪਣੇ ਧੀਆਂ ਪੁੱਤਾਂ ਨੂੰ ਵੇਖ ਕੇ ਕਹਿੰਦਾ ਵਾ ਵੀ ਮੇਰੇ ਨਿੱਜੀ ਆ, ਪਰ ਕਹਿੰਦੇ ਮਨਮੁਖ ਨੂੰ ਇਹ ਨਹੀਂ ਪਤਾ ਵੀ ਸੰਜੋਗਾਂ ਕਰਕੇ ਪ੍ਰਾਪਤੀ ਹੋਈ ਹੈ। ਕਿਸੇ ਜਨਮ ਦਾ ਇਹਦੇ ਨਾਲ ਸੰਜੋਗ ਸੀ ਤੇਰਾ, ਤਾਂ ਤੇਰੇ ਧੀਆਂ ਤੇ ਪੁੱਤਰ ਬਣੇ ਹਨ। ਨਾਰੀ ਘਰ ਵਾਲੀ, ਨਾਰੀ ਦੇਖ ਵਿਗਾਸੀਐ, ਆਪਦੇ ਇਸਤਰੀ ਨੂੰ ਵੇਖ ਕੇ ਬਹੁਤ ਖੁਸ਼ ਹੁੰਦਾ ਹੈ। ਪਰ ਹਜ਼ੂਰ ਕਹਿੰਦੇ ਨਾਲ ਹੀ ਨਾ, ਨਾਲੇ ਹਰਖ ਸੋ ਸੋਗ। ਹਰਖ ਮਾਨੇ ਖੁਸ਼ੀ ਹੁੰਦੀ ਹੈ ਵੀ ਵੇਖ ਕੇ ਖੁਸ਼ ਤੇ ਬਹੁਤ ਹੁੰਦਾ, ਪਰ ਨਾਲ ਹੀ ਸੋਗ ਵੀ ਪੈ ਜਾਂਦਾ, ਦੁਖੀ ਵੀ ਹੁੰਦਾ। ਕਿਉਂ? ਕਿਉਂਕਿ ਇਹ ਸੋਚਦਾ ਵਾ ਵੀ ਸਾਡਾ ਵਿਛੋੜਾ ਨਾ ਪੈ ਜਾਵੇ ਕਿਤੇ, ਵੀ ਵਿਛੜ ਤੇ ਜਾਣਾ ਹੀ ਇੱਕ ਦਿਨ, ਕਿਉਂਕਿ ਜਿਹੜਾ ਸੰਸਾਰ ਤੇ ਮਨੁੱਖ ਆਇਆ, ਉਹਨੇ ਚਾਲਾ ਵੀ ਪਾਉਣਾ। ਇਸ ਲਈ ਹਜ਼ੂਰ ਕਹਿੰਦੇ ਦੁਖੀ ਵੀ ਹੁੰਦਾ, ਪਰ ਖੁਸ਼ ਵੀ ਹੁੰਦਾ।
ਤਾਂ ਪਾਤਸ਼ਾਹ ਨੇ ਜ਼ਿਕਰ ਕੀਤਾ ਵੀ ਮਨੁੱਖ ਇੱਕ ਸਮਾਨ ਰਹਿਣਾ ਚਾਹੀਦਾ। ਇੱਕ ਸਿਰਫ ਮੋਹ ਤੋਂ ਬਚਣ ਲਈ ਹਜ਼ੂਰ ਨੇ ਜ਼ਿਕਰ ਕੀਤਾ ਵੀ ਮਨੁੱਖ ਜਦੋਂ ਮੋਹ ਦੇ ਜਾਲ ਵਿੱਚ ਫਸ ਜਾਵੇਂਗਾ ਤੇ ਮੋਹ ਤੇਰੇ ਜਿੱਤੇ ਹੋਏ ਬਾਜ਼ੀ ਨੂੰ ਹਰਾ ਦੇਵੇਗਾ। ਮੈਂ ਅੱਗੇ ਵੀ ਆਪ ਜੀ ਨਾਲ ਇਹ ਜ਼ਿਕਰ ਕੀਤਾ ਸੀ ਕਿ ਮੋਹ ਜਿਹੜਾ ਨਾ, ਉਹ ਏਡੀ ਵੱਡੀ ਸ਼ੈ ਆ ਵੀ ਸਾਧੂ ਜੰਗਲ ਵਿੱਚ ਬੈਠਾ ਇਕਾਂਤ ਵਿੱਚ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਪਿਆ ਜਪਦਾ ਹੈ ਤੇ ਏਡੀ ਵੱਡੀ ਅਵਸਥਾ ਬਣ ਗਈ ਆ ਵੀ ਅਕਾਲ ਪੁਰਖ ਵਾਹਿਗੁਰੂ ਦੀ ਬੜੀ ਕਿਰਪਾ ਹੋ ਗਈ, ਬੜੀ ਰਹਿਮਤ ਹੋਈ। ਪਰ ਸਮਾਧੀ ਲੱਗ ਜਾਂਦੀ ਆ ਅਕਾਲ ਪੁਰਖ ਦੇ ਵਾਹਿਗੁਰੂ ਦੇ ਨਾਮ ਦੇ ਵਿੱਚ, ਤੇ ਕਈ ਕਈ ਚਿਰ ਸਮਾਧੀ ਨਹੀਂ ਖੁੱਲਦੀ, ਇੰਨੀ ਕਿਰਪਾ ਹੈ। ਜੰਗਲ ਵਿੱਚ ਬੈਠਿਆਂ ਸਮਾਂ ਬਹੁਤ ਬਤੀਤ ਹੋ ਗਿਆ। ਇੱਕ ਦਿਨ ਕੀ ਹੋਇਆ, ਕੀ ਵੇਂਹਦਾ ਸਾਹਮਣੇ ਵੀ ਛੋਟਾ ਜਿਹਾ ਬੱਚਾ ਨਾ ਹਿਰਨ ਦਾ, ਉਹ ਆ ਕੇ ਉਹਦੇ ਲਾਗੇ ਬਹਿ ਜਾਂਦਾ। ਤੇ ਜਦੋਂ ਸਮਾਧੀ ਖੁੱਲ੍ਹਦੀ ਸਾਧੂ ਦੀ, ਉਹ ਵੇਂਹਦਾ ਤੇ ਬੜਾ ਉਹਨੂੰ ਪਿਆਰਾ ਲੱਗਦਾ। ਤੇ ਉਹ ਬੈਠਣ ਦਾ ਕਾਰਨ ਇਹ ਸੀ ਵੀ ਜੰਗਲ ਵਿੱਚ ਸ਼ਿਕਾਰੀ ਆਏ ਸਨ ਸ਼ਿਕਾਰ ਕਰਨ ਲਈ। ਤੇ ਉਹ ਬਚਦਾ ਬਚਾਉਂਦਾ ਦੌੜ ਕੇ ਨਾ ਉਹਨੇ ਸਾਧੂ ਦੀ ਸ਼ਰਨ ਤੱਕ ਲਈ ਵੀ ਇਹ ਭਗਤੀ ਵਿੱਚ ਲਿਵਲੀਨ ਹੈ, ਸਾਧੂ ਸੰਤ ਹੈ ਕੋਈ, ਉਹਦੇ ਲਾਗੇ ਆ ਕੇ ਬਹਿ ਗਿਆ। ਕਿਉਂਕਿ ਕੋਈ ਵੀ ਜਾਨਵਰ ਹੈ, ਕੋਈ ਪਸ਼ੂ ਪੰਛੀ ਹੈ, ਉਹਨੂੰ ਇੰਨੀ ਕੁ ਤਾਂ ਸੋਝੀ ਹੈ ਵੀ ਆਹ ਮਨੁੱਖ ਮੈਨੂੰ ਮਾਰਨ ਵਾਲਾ ਹੈ ਤੇ ਆਹ ਬਚਾਉਣ ਵਾਲਾ ਹੈ। ਅਕਾਲ ਪੁਰਖ ਨੇ ਇੰਨੀ ਉਹਨੂੰ ਸੋਝੀ ਜ਼ਰੂਰ ਬਖਸ਼ੀ ਹੈ। ਉਹ ਆ ਕੇ ਸ਼ਰਨ ਤੱਕ ਕੇ ਨਾ ਸਾਧੂ ਦੀ ਤੇ ਉਹਦੇ ਲਾਗੇ ਬਹਿ ਗਿਆ ਵੀ ਸ਼ਿਕਾਰੀਆਂ ਤੋਂ ਬਚ ਜਾਵਾਂਗਾ। ਤੇ ਸ਼ਿਕਾਰੀਆਂ ਵੀ ਇਸੇ ਕਰਕੇ ਛੱਡ ਦਿੱਤਾ ਵੀ ਹੁਣ ਉਹ ਕਿਸੇ ਸਾਧੂ ਦੀ ਸ਼ਰਨ ਵਿੱਚ ਬੈਠ ਗਿਆ, ਇੱਥੇ ਨਹੀਂ ਕੁਝ ਕਹਿਣਾ। ਉਹਦੀ ਸਮਾਧੀ ਖੁੱਲ੍ਹੀ, ਉਹਨੇ ਬੜਾ ਪਿਆਰ ਕੀਤਾ, ਬੜਾ ਪਿਆਰਾ ਲੱਗਾ ਉਹਨੂੰ। ਜਦੋਂ ਵੇਖਿਆ ਤੇ ਗੁਰਮੁਖੋ, ਇੰਨਾ ਪਿਆਰਾ ਲੱਗਾ ਵੀ ਉਹਨੂੰ ਕਿਤੇ ਦੂਰ ਜਾਣ ਹੀ ਨਾ ਦਵੇ, ਆਪਦੇ ਲਾਗੇ ਹੀ ਰੱਖੇ। ਇੱਕ ਦਿਨ, ਦੋ ਦਿਨ, ਤਿੰਨ ਦਿਨ ਕਰਦਿਆਂ ਕਰਾਉਂਦਿਆਂ ਨਾ ਸਾਧੂ ਦਾ ਬੜਾ ਮੋਹ ਪੈ ਗਿਆ ਉਹ ਹਿਰਨ ਦੇ ਬੱਚੇ ਨਾਲ। ਵੇਖੋ, ਮੋਹ ਤੋਂ ਡਰਦਾ ਤੇ ਸਾਧੂ ਆ ਕੇ ਜੰਗਲਾਂ ਵਿੱਚ ਬੈਠਾ, ਵੀ ਸਾਰਾ ਪਰਿਵਾਰ ਛੱਡਿਆ, ਆ ਕੇ ਜੰਗਲ ਵਿੱਚ ਬਹਿ ਗਿਆ, ਪਰਮੇਸ਼ਰ ਦਾ ਨਾਮ ਲਵਾਂਗਾ, ਮੋਹ ਦੀਆਂ ਤੰਦਾਂ ਵਿੱਚੋਂ ਨਿਕਲ ਜਾਊਂਗਾ। ਆ ਕੇ ਮੋਹ ਤੋਂ ਬਚ ਕੇ ਬੈਠਾ ਸੀ, ਪਰ ਮੋਹ 'ਚ ਫੇਰ ਫਸਦਾ ਜਾਂਦਾ। ਸਮਾਂ ਬਤੀਤ ਹੁੰਦਾ ਗਿਆ, ਮੋਹ ਹੋਰ ਪੈਂਦਾ ਗਿਆ ਹਿਰਨ ਦੇ ਬੱਚੇ ਨਾਲ, ਪਰ ਹਿਰਨ ਦੇ ਬੱਚੇ ਨੂੰ ਦੂਰ ਨਹੀਂ ਜਾਣ ਦਿੱਤਾ, ਆਪਦੇ ਲਾਗੇ ਲਾਗੇ ਹੀ ਰੱਖਿਆ। ਉਹ ਨੇੜੇ ਨੇੜੇ ਹੀ ਘਾਹ ਪੱਠਾ ਆਦਿਕ ਚੁਗ ਲੈਂਦਾ ਤੇ ਦੂਰ ਨਹੀਂ ਜਾਂਦਾ ਹੁਣ। ਉਹ ਵੀ ਬੱਝ ਗਿਆ, ਥੋੜ੍ਹਾ ਵੱਡਾ ਹੋ ਗਿਆ ਉਹ, ਤੇ ਹੁਣ ਸ਼ੈਤਾਨ ਹੋ ਗਿਆ। ਉਹਦਾ ਮਨ ਵੀ ਕਰਦਾ, ਟਪੂਸੀਆਂ ਮਾਰਦਾ ਵੀ ਦੂਰ ਜਾਵਾਂ, ਪਰ ਉਹ ਜਾਣ ਨਹੀਂ ਦਿੰਦਾ ਸਾਧੂ। ਇੱਕ ਦਿਨ ਅਕਾਲ ਪੁਰਖ ਵਾਹਿਗੁਰੂ ਦੀ ਖੇਡ ਕੋਈ ਵਾਪਰੀ ਤੇ ਸਾਧੂ ਇਸ ਗੱਲੋਂ ਡਰਦਾ ਵੀ ਜੇ ਕਿਤੇ ਦੂਰ ਚਲੇ ਗਿਆ, ਇਹ ਦੂਰ ਲੰਘ ਗਿਆ, ਸ਼ਿਕਾਰੀਆਂ ਦੇ ਅੜਿੱਕੇ ਆ ਜਾਊਗਾ, ਉਹ ਸ਼ਿਕਾਰ ਕਰਕੇ ਇਹਨੂੰ ਮਾਰ ਕੇ ਲੈ ਜਾਣਗੇ। ਉਹ ਇੱਕ ਦਿਨ ਸਤਿਗੁਰੂ ਦੀ ਕੋਈ ਕਲਾ ਐਸੀ ਵਾਪਰੀ ਵੀ ਉਹਦੀ ਸਮਾਧੀ ਲੱਗ ਗਈ। ਜਦੋਂ ਉਹਦੀ ਸਮਾਧੀ ਲੱਗੀ ਤੇ ਹਿਰਨ ਦੇ ਬੱਚੇ ਨੇ ਸੋਚਿਆ ਵੀ ਹੁਣ ਕਿਹੜਾ ਸਾਧੂ ਨੇ ਰੋਕਣਾ, ਉਹ ਦੌੜ ਗਿਆ, ਮਾਰਦਾ ਟਪੂਸੀਆਂ ਨਿਕਲ ਗਿਆ ਦੂਰ ਚਰਨ ਲਈ ਘਾਹ ਪੱਠਾ। ਜਦੋਂ ਦੂਰ ਨਿਕਲ ਗਿਆ, ਕਾਫੀ ਸਮਾਂ ਵਾਪਸ ਨਹੀਂ ਆਇਆ। ਕੁਝ ਸਮੇਂ ਬਾਅਦ ਸਾਧੂ ਦੀ ਸਮਾਧੀ ਵੀ ਖੁੱਲ੍ਹੀ ਆ। ਉਹਨੇ ਇੱਧਰ ਉੱਧਰ ਵੇਖਿਆ ਵੀ ਗਿਆ ਕਿੱਧਰ। ਉਹ ਵੇਂਹਦਾ ਵਾ, ਇੱਧਰ ਉੱਧਰ ਭਾਲ ਵੀ ਕਰਦਾ ਪਰ ਨਹੀਂ ਮਿਲਦਾ। ਇੰਨੇ ਚਿਰ ਨੂੰ ਨਿਗਾਹ ਪੈਂਦੀ ਹੈ ਵੀ ਸ਼ਿਕਾਰੀਆਂ ਨੇ ਕਰਕੇ ਸ਼ਿਕਾਰ ਮੋਢੇ ਤੇ ਰੱਖਿਆ ਤੇ ਉਹ ਤੁਰੇ ਆਉਂਦੇ ਨੇ।
ਉਹ ਐਸਾ ਮਨ ਨੂੰ ਸਦਮਾ ਲੱਗਾ ਵੀ ਇਹਦਾ ਤੇ ਸ਼ਿਕਾਰ ਹੋ ਗਿਆ, ਵੀ ਉਹ ਬੱਚਾ ਤੇ ਮਾਰਿਆ ਗਿਆ। ਕਵੀ ਜੀ ਜ਼ਿਕਰ ਕਰਦੇ ਆ ਵੀ ਸਾਧੂ ਦੇ ਪ੍ਰਾਣ ਹੀ ਨਿਕਲ ਗਏ, ਇੰਨਾ ਦੁੱਖ ਲੱਗਾ। ਤੇ ਗੁਰਬਾਣੀ ਨੇ ਪਤਾ ਕੀ ਜ਼ਿਕਰ ਕੀਤਾ? ਅੰਤ ਕਾਲ ਜੋ ਲਕਸ਼ਮੀ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ, ਸਰਪ ਜੋਨ ਵਲ ਵਲ ਔਤਰੈ। ਪਾਤਸ਼ਾਹ ਕਹਿੰਦੇ ਅੰਤਲੇ ਸਮੇਂ ਜਿੱਦਾਂ ਦੀ ਚੀਜ਼ ਦਾ ਸਿਮਰਨ ਕਰਾਂਗੇ, ਚਿਤਵਾਂਗੇ ਨਾ, ਉਦਾਂ ਦੇ ਜਨਮ ਨੂੰ ਪ੍ਰਾਪਤ ਕਰ ਲਵਾਂਗੇ। ਅੰਤ ਕਾਲ ਜੋ ਲਕਸ਼ਮੀ ਸਿਮਰੈ, ਅੰਤਲੇ ਸਮੇਂ ਜੇ ਮਾਇਆ ਨੂੰ ਸਿਮਰਦੇ ਹੋਏ ਚੇਤੇ ਕਰਦੇ ਚੜ੍ਹਾਈ ਕਰ ਗਏ, ਗੁਰਬਾਣੀ ਕਹਿੰਦੀ ਸਰਪ ਜੋਨ ਵਲ ਵਲ ਔਤਰੈ, ਸੱਪ ਦੀ ਜੂਨ ਵਾਰ-ਵਾਰ ਪੈਂਦਾ ਰਵੇਗਾ। ਅੰਤਲੇ ਸਮੇਂ ਮਰਨ ਵੇਲੇ ਜੇ ਕਿਤੇ ਮਾਇਆ ਚੇਤੇ ਰਹਿ ਗਈ ਤੇ ਅੰਤਲੇ ਸਮੇਂ ਜੇ ਨਾਰਾਇਣ ਅਕਾਲ ਪੁਰਖ ਵਾਹਿਗੁਰੂ ਨੂੰ ਚੇਤੇ ਕਰ ਲਈਏ ਤੇ ਫਿਰ ਮੁਕਤੀ ਦੀ ਦਾਤ ਪ੍ਰਾਪਤ ਹੋ ਜਾਂਦੀ ਹੈ। ਆਪਾਂ ਪੜ੍ਹਦੇ ਹਾਂ ਨਾ ਵੀ ਅਜਾਮਲ ਪਾਪੀ ਜਗ ਜਾਣੇ, ਨਿਮਖ ਮਾਹੇ ਨਿਸਤਾਰਾ। ਇੱਕ ਛਿਨ ਮਾਤਰ ਵਿੱਚ ਉਤਾਰਾ ਹੋ ਗਿਆ ਪਰਮੇਸ਼ਰ ਨੂੰ ਚੇਤੇ ਕੀਤਿਆਂ। ਹੁਣ ਸਾਧੂ ਨੇ ਵੀ ਅੰਤਲੇ ਸਮੇਂ ਹੁਣ ਮੋਹ ਦੀ ਤੰਦ ਵਿੱਚ ਪ੍ਰਾਣ ਨਿਕਲੇ, ਭਾਵੇਂ ਇੰਨੀ ਤਪੱਸਿਆ ਕੀਤੀ। ਕਵੀ ਨੇ ਫਿਰ ਜ਼ਿਕਰ ਕੀਤਾ ਵੀ ਸਾਧੂ ਨੂੰ ਮਰ ਕੇ ਹਿਰਨ ਦੀ ਜੂਨ ਵਿੱਚ ਪੈਣਾ ਪਿਆ। ਗੁਰਮੁਖੋ, ਮੋਹ ਐਸੀ ਚੀਜ਼ ਹੈ, ਵੇਖੋ ਮੋਹ ਚੋਂ ਛੁੱਟ ਕੇ ਜੰਗਲ ਵਿੱਚ ਆਣ ਕੇ ਬੈਠਾ, ਪਰਮੇਸ਼ਰ ਦਾ ਨਾਮ ਵੀ ਏਡਾ ਜਪਿਆ, ਬੰਦਗੀ ਵੀ ਕੀਤੀ, ਅਖੀਰ ਫੇਰ ਉਸੇ ਤੰਦ ਵਿੱਚ ਫਸਿਆ। ਇਸੇ ਲਈ ਹਜ਼ੂਰ ਨੇ ਪਾਵਨ ਲੜੀਵਾਰ ਕਥਾ ਵਿੱਚ ਵੀ ਅੱਜ ਦੀ ਚ ਜ਼ਿਕਰ ਕੀਤਾ ਵੀ ਮਨਮੁਖ ਜਾਣੈ ਆਪਣੇ ਧੀਆਂ ਪੂਤ ਸੰਜੋਗ, ਨਾਰੀ ਦੇਖ ਵਿਗਾਸੀਐ ਨਾਲੇ ਹਰਖ ਸੋ ਸੋਗ। ਮਨਮੁਖ ਬੰਦਾ ਧੀਆਂ ਪੁੱਤਾਂ ਨੂੰ ਆਪਣੇ ਸਮਝਦਾ ਹੈ, ਪਰ ਇਹ ਨਹੀਂ ਸਮਝਦਾ ਵੀ ਇਹ ਸੰਜੋਗ ਕਰਕੇ ਪ੍ਰਾਪਤੀ ਹੋਈ ਹੈ। ਹਜ਼ੂਰ ਕਹਿੰਦੇ ਨਾਰੀ ਦੇਖ ਵਿਗਾਸੀਐ, ਆਪਦੇ ਘਰ ਵਾਲੀ ਨੂੰ ਵੇਖ ਕੇ ਬਹੁਤ ਖੁਸ਼ ਹੁੰਦਾ, ਪਰ ਨਾਲ ਨਾਲ ਦੁਖੀ ਵੀ ਹੁੰਦਾ ਵੀ ਵਿਛੋੜਾ ਪੈ ਜਾਵੇਗਾ। ਗੁਰਮੁਖ ਸ਼ਬਦ ਰੰਗਾਵਲੇ ਅਹਨਸ ਹਰ ਰਸ ਭੋਗ। ਨਾਲ ਹੀ ਫਿਰ ਸਤਿਗੁਰੂ ਨੇ ਕਿਰਪਾ ਕਰ ਦਿੱਤੀ, ਕਹਿੰਦੇ ਜਿਹੜੇ ਗੁਰਮੁਖ ਜਨ ਨਾ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੇ ਪਿਆਰੇ ਆ, ਉਹ ਇਸ ਗੱਲ ਤੋਂ ਸੱਖਣੇ ਰਹਿੰਦੇ ਆ, ਪਰੇ ਰਹਿੰਦੇ ਆ, ਵੱਖਰੇ ਰਹਿੰਦੇ ਆ। ਗੁਰਮੁਖ ਸ਼ਬਦ ਰੰਗਾਵਲੇ, ਗੁਰਮੁਖ ਜਨ ਸ਼ਬਦ ਦੇ ਰੰਗ ਵਿੱਚ ਰੰਗੇ ਜਾਂਦੇ ਆ, ਉਹ ਅਹਨਸ ਹਰ ਰਸ ਭੋਗ, ਰਾਤ ਦਿਨ ਪਰਮੇਸ਼ਰ ਦੇ ਰੰਗ ਵਿੱਚ ਮਸਤ ਰਹਿੰਦੇ ਹਨ।
ਇੱਕੋ ਰੰਗ ਵਿੱਚ ਰਹਿੰਦੇ ਆ, ਉਹਦੇ ਰੰਗ ਨੂੰ ਭੋਗਦੇ ਹਨ, ਉਸੇ ਰੰਗ ਵਿੱਚ ਇੱਕ ਸਮਾਨ ਰਹਿੰਦੇ ਆ। ਆਪਾਂ ਪਾਵਨ ਬਚਨ ਕਈ ਵਾਰ ਪੜ੍ਹਿਆ ਹੈ ਵੀ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ ਕੰਚਨ ਮਾਟੀ ਮਾਨੈ। ਹਰਖ ਸੋਗ ਤੇ ਰਹੈ ਨਿਆਰੋ ਨਾਹੀ ਮਾਨ ਅਪਮਾਨਾ, ਆਸਾ ਮਨਸਾ ਸਗਲ ਤਿਆਗੈ ਜਗ ਤੇ ਰਹੈ ਨਿਰਾਸਾ। ਕਾਮ ਕ੍ਰੋਧ ਜਿਹ ਪਰਸੈ ਨਾਹਿਨ ਤੇ ਘਟ ਬ੍ਰਹਮ ਨਿਵਾਸਾ। ਹਜ਼ੂਰ ਕਹਿੰਦੇ ਦੁੱਖ ਸੁੱਖ ਇੱਕ ਸਮਾਨ ਕਰਕੇ ਜਾਣੇ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਦੁੱਖ ਵਿੱਚ ਦੁੱਖ ਨਾ ਮੰਨੇ। ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਨਾ ਉਹਨੂੰ ਕਿਸੇ ਸੁਖ ਐਸ਼ੋ ਆਰਾਮ ਨਾਲ ਹੈ, ਨਾ ਕਿਸੇ ਦਾ ਭੈ ਡਰ ਹੈ, ਸਨੇਹ ਮੋਹ ਵੀ ਨਹੀਂ ਹੈ। ਕੰਚਨ ਮਾਟੀ ਮਾਨੈ, ਸੋਨਾ ਤੇ ਮਿੱਟੀ ਇੱਕੋ ਜਿਹਾ ਕਰਕੇ ਜਾਣਦਾ ਤੇ ਸਾਰੀਆਂ ਚੀਜ਼ਾਂ ਕਾਮ ਕ੍ਰੋਧ ਜਿਹ ਪਰਸੈ ਨਾਹਿਨ। ਉਹ ਕਿਹੜਾ ਮਨੁੱਖ ਹੈ? ਹਜ਼ੂਰ ਕਹਿੰਦੇ ਗੁਰ ਕਿਰਪਾ ਜਿਹ ਨਰ ਕੋ ਕੀਨੀ ਤੇ ਇਹ ਜੁਗਤ ਪਛਾਨੀ। ਜਿਹੜੇ ਮਨੁੱਖ ਤੇ ਗੁਰੂ ਨੇ ਬੜੀ ਕਿਰਪਾ ਕੀਤੀ, ਉਹਨੇ ਇਹ ਜੁਗਤੀ ਪਛਾਣੀ ਹੈ। ਸਤਿਗੁਰਾਂ ਨੇ ਗੁਰਮੁਖ ਦੀ ਵੀ ਪਰਿਭਾਸ਼ਾ ਦੱਸੀ ਵੀ ਗੁਰਮੁਖ ਸ਼ਬਦ ਰੰਗਾਵਲੇ, ਗੁਰਮੁਖ ਜਨ ਸ਼ਬਦ ਦੇ ਰੰਗ ਵਿੱਚ ਰੰਗੇ ਰਹਿੰਦੇ ਆ। ਅਹਨਿਸ ਹਰ ਰਸ ਭੋਗ, ਹਰ ਰਸ ਦੇ ਵਿੱਚ ਉਹ ਪਰਮੇਸ਼ਰ ਦੇ ਰਸ ਨੂੰ ਭੋਗਦੇ ਹਨ ਰਾਤ ਦਿਨ, ਅਕਾਲ ਪੁਰਖ ਵਾਹਿਗੁਰੂ ਦੇ ਨਾਮ ਦੇ ਰਸ ਨੂੰ। ਇਹ ਪਾਵਨ ਉਪਦੇਸ਼ ਹਜ਼ੂਰ ਨੇ ਬਖਸ਼ਿਸ਼ ਕੀਤਾ। ਸਤਿਗੁਰਾਂ ਦੀ ਗੁਰਬਾਣੀ ਗੁਰਮੁਖੋ ਅਗਾਧ ਬੋਧ ਹੈ, ਦਾਸ ਦੀ ਬੁੱਧੀ ਤੁੱਛ ਹੈ। ਵਿਚਾਰ ਕਰਦਿਆਂ ਹੋਈਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਦੀ ਖਿਮਾ ਸੱਚੇ ਪਾਤਸ਼ਾਹ ਜੀ ਬਖਸ਼ਿੰਦ ਹਨ। ਆਪ ਸੰਗਤ ਨੇ ਅਸੀਸ ਬਖਸ਼ਿਸ਼ ਕਰਨੀ, ਹਜ਼ੂਰ ਰਹਿਮਤ ਕਰਨ, ਕਿਰਪਾ ਕਰਨ, ਆਇਆ ਹੋਇਆ ਉਪਦੇਸ਼ ਕਲਯੁਗੀ ਜੀਵਾਂ ਦੇ ਹਿਰਦਿਆਂ ਤੇ ਵਸ ਜਾਵੇ, ਤਾਂ ਜੋ ਆਇਆ ਹੋਇਆ ਸੰਸਾਰ ਤੇ ਸਫਲਿਆ ਹੋ ਜਾਵੇ। ਹਜ਼ੂਰ ਸਤਿਗੁਰੂ ਰਹਿਮਤ ਕਰਨ, ਕਿਰਪਾ ਕਰਨ, ਬਖਸ਼ਿਸ਼ ਕਰਨ। ਉਹ ਪੰਕਤੀਆਂ ਪੜ੍ਹ ਕੇ ਸਮਾਪਤੀ ਕਰੀਏ ਜੀ। ਨਾਰੀ ਦੇਖ ਵਿਗਾਸੀਐ ਨਾਲੇ ਹਰਖ ਸੋ ਸੋਗਾ, ਗੁਰਮੁਖ ਸ਼ਬਦ ਰੰਗਾਵਲੇ ਅਹਨਿਸ ਹਰ ਰਸ ਭੋਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।